ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਜਿਹੜੀ ਅੱਜ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ, ਅੱਜ ਵੀਡੀਓ ਦੇ ਵਿੱਚ ਮੈਂ ਤੁਹਾਨੂੰ phulkari ਦੇ ਪੈਟਰਨ ਦਿਖਾ ਰਹੀ ਹਾਂ। ਸੋ ਮੈਂ ਦੋ ਤਿੰਨ ਫੁਲਕਾਰੀਆਂ ਟਰੇਸ ਕਰਨੀਆਂ ਸੀ ਤੇ ਕਾਫੀ ਸਾਰੇ ਜਿਹੜੇ ਕਮੈਂਟਸ ਜੋ ਆ ਰਹੇ ਸੀ ਕਿ ਤੁਸੀਂ ਟਰੇਸ ਕਿਵੇਂ ਬਣਾਉਂਦੇ ਹੋ। ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਦਾ ਧੰਨਵਾਦ ਕਿ ਬਹੁਤ ਸੋਹਣਾ ਪਿਆਰ ਦੇ ਰਹੇ ਹੋ। ਉਸ ਤੋਂ ਬਾਅਦ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਹਾਨੂੰ ਮੇਰਾ ਕੰਮ ਵਧੀਆ ਲੱਗਦਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਇਹ ਜਿਹੜਾ ਜੀ ਆਪਾਂ ਅੱਜ ਪੈਟਰਨ ਬਣਾ ਰਹੇ ਹਾਂ, ਇਹ ਹਲਕੇ ਵਾਲੇ ਪੈਟਰਨ ਨੇ ਟੂਲ ਦੀਆਂ ਫੁਲਕਾਰੀਆਂ ਦੇ। ਸੋ ਇਹ ਬਾਰਡਰ ਏਰੀਆ ਵੇਖ ਰਹੇ ਹੋ, ਬਾਰਡਰ ਦੇ ਉੱਤੇ ਜਿਹੜਾ ਆਪਾਂ ਕੰਮ ਕਰਨਾ, ਵਿੱਚ ਕੰਮ ਕਰਨਾ ਬਰੀਕ ਬੂਟੀ ਦਾ। ਸੋ ਉਹਦੇ ਨੀਚੇ ਕਾਫੀ ਸਾਰੀਆਂ ਮੇਰੀਆਂ ਭੈਣਾਂ ਮੈਸੇਜ ਕਰ ਰਹੀਆਂ ਸੀ ਕਿ ਦੀਦੀ ਤੁਸੀਂ ਪੈਟਰਨ ਕਿਵੇਂ ਬਣਾਉਣੇ ਹੋ। ਤਾਂ ਮੈਂ ਅੱਜ ਸਾਰੇ ਦਿਨ ਦੇ ਵਿੱਚ ਤਿੰਨ ਚਾਰ ਪੈਟਰਨ ਬਣਾਏ ਨੇ। ਸੋ ਇਹ ਵਾਲਾ ਪੈਟਰਨ ਵੀ ਤੁਹਾਨੂੰ ਦਿਖ ਰਿਹਾ ਹੈ ਨਾ, ਬਹੁਤ ਸੋਹਣੇ ਪੈਟਰਨ ਨੇ। ਤੁਸੀਂ ਇਹ ਵਾਲੇ ਪੈਟਰਨ ਆਪਦੀਆਂ ਫੁਲਕਾਰੀਆਂ ਦੇ ਉੱਤੇ ਬਣਵਾ ਸਕਦੇ ਹੋ। ਆਪਣੇ ਕੋਲ ਜਿਹੜਾ ਟੂਲ ਹੈ ਕਾਫੀ ਅਵੇਲੇਬਲ ਪਿਆ, ਕੱਲ੍ਹ ਹੀ ਨਵਾਂ ਸਟਾਕ ਆਇਆ। ਸੋ ਇਸ ਤਰ੍ਹਾਂ ਦੇ ਜਿਹੜੇ ਆਪਾਂ ਪੈਟਰਨ ਹੈ ਇਹ ਬਣਾਏ ਹੋਏ ਆ। ਇੱਕ ਮੈਂ ਪਹਿਲਾਂ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਨੂੰ ਕਮੈਂਟ ਆਏ ਸੀ ਕਿ ਤੁਸੀਂ ਇਹ ਵਾਲਾ ਪੈਟਰਨ ਕਿਵੇਂ ਬਣਾਇਆ। ਮੈਂ ਤੁਹਾਨੂੰ ਬਣਾ ਕੇ ਦੱਸਦੀ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਦੇ ਟਰੇਸ ਪੇਪਰ ਨੂੰ ਸਹੀ ਰੱਖ ਲੈਣਾ, ਕਿਉਂਕਿ ਜੇ ਮੈਂ ਟਰੇਸ ਬਣਾਇਆ ਸੀ ਮੇਰੇ ਤੋਂ ਥੋੜਾ ਜਿਹਾ ਟੇਢਾ ਹੋ ਗਿਆ, ਹੁਣ ਇਹ ਮੈਨੂੰ ਛਾਪਣ ਵੇਲੇ ਸਿੱਧਾ ਕਰਕੇ ਰੱਖਣਾ ਪਊਗਾ, ਹਨਾ। ਤਾਂ ਇੱਕ ਮੇਰੀ ਭੈਣ ਨੇ ਛੋਟੇ ਫੁੱਲ ਦਾ ਪੁੱਛਿਆ ਸੀ ਕਿ ਕਹਿੰਦੀ ਤੁਸੀਂ ਕਿੰਨੇ ਬਾਏ ਕਿੰਨੇ ਇੰਚ ਦਾ ਪੱਤੀ ਲੈਂਦੇ ਹੋ। ਵੀਰੇ ਮੈਂ ਕਦੇ ਵੀ ਮਿਣ ਕੇ ਟਰੇਸ ਨਹੀਂ ਬਣਾਇਆ, ਅੱਜ ਮੈਂ ਫਸਟ ਟਾਈਮ ਤੁਹਾਨੂੰ ਦੱਸ ਰਹੀ ਹਾਂ ਕਿ ਜੇਕਰ ਤੁਸੀਂ ਛੋਟਾ ਫਲਾਵਰ ਬਣਾਉਣੇ ਹੋ, ਮੈਂ ਉਹਦੀ ਮੇਜਰਿੰਗ ਕੀਤੀ ਸੀ, ਤਾਂ ਅਸੀਂ ਡੇਢ ਇੰਚ ਦਾ ਸਕੁਅਰ ਲੈਣਾ। ਇਸ ਤਰੀਕੇ ਨਾਲ ਅਸੀਂ ਡੇਢ ਇੰਚ ਦਾ ਸਕੁਅਰ ਲੈ ਲੈਣਾ, ਡੇਢ ਇੰਚ ਲੰਬਾਈ, ਡੇਢ ਇੰਚ ਉਸ ਦੀ ਚੌੜਾਈ। ਤੁਸੀਂ ਚਾਹੋ ਤਾਂ ਤੁਸੀਂ ਅੰਦਾਜ਼ੇ ਨਾਲ ਵੀ ਬਣਾ ਸਕਦੇ ਹੋ, ਹਨਾ, ਕਿਉਂਕਿ ਇਹ ਬਣਾਉਣਾ ਕੋਈ ਬਹੁਤਾ ਔਖਾ ਨਹੀਂ ਜੀ। ਇਸ ਤਰ੍ਹਾਂ ਅਸੀਂ ਇਹਨੂੰ ਡਾਇਗਨਲੀ ਜਦੋਂ ਮੈਚ ਕਰਾਂਗੇ, ਇਸ ਤਰੀਕੇ ਨਾਲ ਅਸੀਂ ਇਹਨੂੰ ਮੈਚ ਕਰਦੇ ਹਾਂ। ਫਿਰ ਇੱਥੋਂ ਅਸੀਂ ਇੱਕ ਸਿੱਧੀ ਲਾਈਨ ਕੱਢਣੀ ਆ, ਇੱਕ ਸਿੱਧੀ ਇੱਧਰੋਂ। ਇਹ ਸਿਰਫ ਦੋ ਸੂਤ ਦੀ ਹੋਣੀ ਚਾਹੀਦੀ ਆ, ਦੋ ਜਾਂ ਡੇਢ ਦੀ। ਫਿਰ ਇਸ ਤੋਂ ਅਸੀਂ ਇੱਧਰ ਲੈ ਗਏ, ਇਹ ਵਾਲਾ ਛੋਟਾ ਫਲਾਵਰ ਬਣ ਜੂਗਾ। ਆਹ ਵਾਲੀ ਅਸੀਂ ਲੰਮੀ ਲਾਈਨ ਲਾਉਣੀ ਆ, ਆਹ ਅਸੀਂ ਟੇਢੀ ਲਾਈਨ ਲਾਉਣੀ ਆ ਤੇ ਇਹਨੂੰ ਮੈਚ ਕਰ ਲੈਣਾ। ਤਾਂ ਉਹ ਭੈਣ ਮੈਨੂੰ ਕਾਫੀ ਸਾਰੇ ਕਮੈਂਟ ਕਰ ਰਹੇ ਸੀ ਕਿ ਦੀਦੀ ਤੁਸੀਂ ਪੈਟਰਨ ਦੱਸੋ, ਪੈਟਰਨ ਦੱਸੋ। ਜੇਕਰ ਤੁਹਾਨੂੰ ਬਿਲਕੁਲ ਹੀ ਪੈਟਰਨ ਨਹੀਂ ਬਣਾਉਣਾ ਆਉਂਦਾ ਤਾਂ ਤੁਸੀਂ ਇਸ ਤਰੀਕੇ ਨਾਲ ਪੈਟਰਨ ਬਣਾ ਸਕਦੇ ਹੋ।
ਇਹ ਵਾਲੇ ਤਰੀਕੇ ਤੁਹਾਨੂੰ ਕੋਈ ਵੀ ਨਹੀਂ ਦੱਸਦਾ। ਮੈਂ ਸਿਰਫ ਆਪਦਾ ਟੈਲੈਂਟ ਬਾਹਰ ਲੈ ਕੇ ਆ ਰਹੀ ਹਾਂ ਜੀ। ਤੁਸੀਂ ਮੇਰੀ ਹੈਲਪ ਕਰੋ ਤਾਂ ਕਿ ਮੈਂ ਤੁਹਾਨੂੰ ਵੱਧ ਤੋਂ ਵੱਧ ਗੱਲਾਂ ਦੱਸ ਸਕਾਂ, ਸਿਖਾ ਸਕਾਂ। ਸੋ ਇਹ ਵਾਲਾ ਪੈਟਰਨ ਬਣ ਗਿਆ ਜੀ। ਆਹ ਪੱਤੀਆਂ ਚਾਰ ਅਸੀਂ ਬਣਾ ਲਈਆਂ। ਇਹਨਾਂ ਨੂੰ ਅਸੀਂ ਜਿਹੜਾ ਬਾਕੀ ਆਹ ਵਾਲੀਆਂ ਲਾਈਨਾਂ ਰਹਿ ਗਈਆਂ, ਇਹਨੂੰ ਸਾਰੀਆਂ ਅਸੀਂ ਇਰੇਜ਼ਰ ਲੈ ਕੇ ਇਰੇਜ਼ ਕਰ ਦੇਣਾ, ਮਟੇ ਦਿਆਂਗੇ ਤੇ ਸਾਡੇ ਕੋਲ ਜਿਹੜਾ phulkari ਦਾ ਫੁੱਲ ਬਣ ਕੇ ਤਿਆਰ ਆ। ਇਸ ਤਰੀਕੇ ਨਾਲ ਜਿਹੜਾ ਤੁਸੀਂ ਫੁੱਲ ਬਣਾਓਗੇ, ਤੁਹਾਡਾ ਬਿਲਕੁਲ ਇੱਕ ਸਾਰ ਬਣੂਗਾ। ਹਾਂਜੀ, ਫਸਟਲੀ ਤਾਂ ਇਹ ਪੈਟਰਨ ਚੈੱਕ ਕਰੋ ਹਨਾ ਵੀ ਕਿੰਨੇ ਸੋਹਣੇ ਪੈਟਰਨ ਨੇ ਤੇ ਕਿੰਨਾ ਬਰੀਕ ਵਰਕ ਆ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਟੂਲ ਦੀਆਂ ਫੁਲਕਾਰੀਆਂ ਦਾ ਜਿਹੜਾ ਪੈਟਰਨ ਆ, ਉਹ ਬਹੁਤ ਜ਼ਿਆਦਾ ਬਰੀਕ ਹੁੰਦਾ। ਬਹੁਤ ਬਰੀਕ ਹੋਣ ਦੇ ਨਾਲ ਨਾਲ ਉਹ ਥੋੜਾ ਵਿਰਲਾ ਵੀ ਹੁੰਦਾ, ਵੀ ਹਲਕਾ ਜਿਹਾ ਕੰਮ ਕੀਤਾ ਹੁੰਦਾ ਉਹਦੇ ਉੱਤੇ, ਪਰ ਉਹ ਪੈਟਰਨ ਜਿਹੜਾ ਉਹਨੂੰ ਅਸੀਂ ਮਰਾਸਨ ਦਾ ਵਰਕ ਕਹਿ ਦਿੰਨੇ ਆ, ਕਿਉਂਕਿ ਉਹ ਕੈਰੇ ਧਾਗੇ ਦਾ ਵਰਕ ਕੀਤਾ ਜਾਂਦਾ। ਤੇ ਜਿਹੜੀ ਹੁਣ ਅਸੀਂ ਚਲੋ ਟਰੇਸਿੰਗ ਕਰਨ ਲੱਗ ਗਏ, ਪਰ ਟੂਲ ਦੀਆਂ ਫੁਲਕਾਰੀਆਂ ਦੇ ਵਿੱਚ ਟਰੇਸਿੰਗ ਨਹੀਂ ਹੁੰਦੀ, ਬਿਨਾਂ ਟਰੇਸਿੰਗ ਤੋਂ ਕੰਮ ਕੀਤਾ ਜਾਂਦਾ। ਤਾਂ ਜਿਹੜਾ ਅਗਲਾ ਪੈਟਰਨ ਭੈਣ ਨੇ ਪੁੱਛਿਆ ਸੀ, ਉਹਦੇ ਲਈ ਭੈਣੇ ਤੁਸੀਂ ਇਸ ਤਰੀਕੇ ਨਾਲ ਇੱਕ ਸਿੱਧੀ ਲਾਈਨ ਲਗਾ ਲੈਣੀ ਆ। ਇਹ ਲਾਈਨ ਵੀ ਮੈਂ ਤੁਹਾਨੂੰ ਮੇਜ਼ਰ ਕਰਕੇ ਦੱਸ ਦਿੰਨੀ ਆ ਕਿ ਸਿਰਫ ਦੋ ਇੰਚ ਦਾ ਅਸੀਂ ਪੈਟਰਨ ਲੈਣਾ, ਬਹੁਤਾ ਜ਼ਿਆਦਾ ਵੱਡਾ ਨਹੀਂ। ਆ ਦੇਖੋ, ਮੈਂ ਅੰਦਾਜ਼ੇ ਨਾਲ ਹੀ ਲਾਈਨ ਲਾਈ ਸੀ। ਅਸੀਂ ਸਿੱਧੀ ਲਾਈਨ ਲਗਾਈ, ਫਿਰ ਅਸੀਂ ਇਹਦੀ ਜਿਹੜੀ ਪਾਰਟੀਸ਼ਨ ਕਰਨੀ ਆ ਉੱਪਰ ਨੂੰ, ਇਹ ਵੀ ਅਸੀਂ ਦੋ ਇੰਚ ਦੇ ਵਿੱਚ ਹੀ ਕਰਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਜਿਵੇਂ ਇਹ ਵਾਲੀ ਪੱਤੀ ਹੁੰਦੀ ਹੈ, ਇਹ ਪੱਤੀ ਇਸ ਤਰ੍ਹਾਂ ਉੱਪਰ ਨੂੰ ਅਸੀਂ ਥੋੜੀ ਜਿਹੀ ਵਧਾ ਲੈਣੀ ਆ। ਜਿੰਨੀਆਂ ਤੁਸੀਂ ਪੱਤੀਆਂ ਪਾਉਣੀਆਂ, ਅੰਦਾਜ਼ੇ ਦੇ ਨਾਲ ਪੱਤੀ ਪਾ ਸਕਦੇ ਹੋ। ਫਿਰ ਉਹਨੂੰ ਥੋੜੀ ਜਿਹੀ ਟੇਢਾ ਲੈ ਕੇ ਗਏ, ਥੋੜੀ ਜਿਹੀ ਦੂਜੀ ਪੱਤੀ ਨਾਲੋਂ ਵੱਧ ਚੌੜੀ ਬਣਾ ਲਈ, ਕਿਉਂਕਿ ਮੈਂ ਪੈਟਰਨ ਪਹਿਲਾਂ ਮੇਨ ਫੁੱਲ ਇਹ ਵਾਲਾ phulkari ਦਾ ਜੀ ਮੇਨ ਆ। ਦੇਖੋ, ਜਿਹੜਾ ਆਹ ਫੁੱਲ ਹੈ, ਆਹ ਫੁੱਲ ਹੈ, ਸੇਮ ਹੈ ਇਹ ਚੀਜ਼ਾਂ ਹਨਾ। ਤਾਂ ਇਹ ਤੁਸੀਂ ਪੱਤੀਆਂ ਦੇ ਹਿਸਾਬ ਨਾਲ ਲੰਬਾਈ ਕਰ ਸਕਦੇ ਹੋ। ਚਾਰ ਜਾਂ ਪੰਜ ਪੱਤੀਆਂ ਲੱਗਦੀਆਂ ਨੇ, ਤਿੰਨ ਵੀ ਲੱਗਦੀਆਂ ਨੇ। ਤਾਂ ਇਹਨੂੰ ਤੁਸੀਂ ਆਪਦੇ ਤਰੀਕੇ ਦੇ ਅਕੋਰਡਿੰਗ ਮੋੜ ਸਕਦੇ ਹੋ ਹਨਾ, ਫੁੱਲ ਬਣਾ ਸਕਦੇ ਹੋ। ਤਾਂ ਆਹ ਪੱਤੀਆਂ ਬਣ ਗਈਆਂ ਜੀ, ਸੇਮ ਪੱਤੀਆਂ ਇੱਧਰ ਬਣਨਗੀਆਂ। phulkari ਦਾ ਕੰਮ ਮਿਹਨਤ ਵਾਲਾ ਹੈ। ਜਿਸ ਕਿਸੇ ਮੇਰੀ ਭੈਣ ਨੇ ਕੰਮ ਕਰਨਾ, ਸਾਡੇ ਨਾਲ ਕੰਟੈਕਟ ਕਰ ਸਕਦਾ, ਸਾਨੂੰ ਵਰਕਰਾਂ ਦੀ ਜ਼ਰੂਰਤ ਆ। ਵਾਹਿਗੁਰੂ ਦੀ ਕਿਰਪਾ ਨਾਲ ਕੰਮ ਬਹੁਤ ਸੋਹਣਾ ਗਾ। ਸੋ ਤੁਸੀਂ ਇਸੇ ਤਰੀਕੇ ਨਾਲ ਸਪੋਰਟ ਦਿੰਦੇ ਰਹੋ ਤਾਂ ਕਿ ਮੈਂ ਆਪ ਦਾ ਜੋ ਮੈਨੂੰ ਆਉਂਦਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਸੋ ਉਸ ਤੋਂ ਬਾਅਦ ਜਦੋਂ ਅਸੀਂ ਇਹ ਵਾਲਾ ਪੈਟਰਨ ਬਣਾ ਲਿਆ ਜੀ, ਆ ਦੇਖੋ, ਇਹ ਵਾਲਾ ਪੈਟਰਨ ਅਸੀਂ ਬਣਾ ਲਿਆ ਪੰਜ ਪੱਤੀਆਂ ਦਾ, ਤਾਂ ਇੱਧਰ ਵਾਲੀਆਂ ਵੀ ਸੇਮ ਚੱਲਣਗੀਆਂ। ਜਿਵੇਂ ਆ ਇੱਥੇ ਖਤਮ ਹੋ ਰਹੀ ਹੈ, ਅਸੀਂ ਇੱਥੇ ਮੈਚ ਕਰਦੇ ਹੁੰਨੇ ਆ। ਸੋ ਉਨੀ ਲੰਬਾਈ ਚੌੜਾਈ ਦੇ ਵਿੱਚ ਇਹ ਚੱਲਣਗੀਆਂ। ਤੁਸੀਂ ਚਾਹੋ ਤਾਂ ਇਹ ਪੂਰਾ ਫੁੱਲ ਜੋੜ ਸਕਦੇ ਹੋ, ਚੌਰਸ ਵੀ ਇਹਨੂੰ ਕਰ ਸਕਦੇ ਹੋ। ਤਿੰਨ, ਚਾਰ ਤੇ ਪੰਜ। ਜਿਹੜੀ ਆਹ ਵਾਲੀ ਪੱਤੀ ਵੱਧ ਗਈ, ਅਸੀਂ ਇਹਨੂੰ ਮਿਟੇ ਦਿਆਂਗੇ। ਸੋ ਸੇਮ ਹੀ ਇੱਧਰ ਅਸੀਂ ਪੰਜ ਪੱਤੀਆਂ ਦਾ ਪੈਟਰਨ ਬਣਾਉਣਾ। ਮੈਂ ਕਿਸੇ ਵੀ ਚੀਜ਼ ਨੂੰ ਯੂਜ਼ ਨਹੀਂ ਕੀਤਾ, ਮੈਂ ਸਿਰਫ ਆਪਦਾ ਹੱਥ ਦੇ ਤਰੀਕੇ ਨਾਲ ਮੇਰੀ ਜਿਹੜੀ ਮਤਲਬ ਪ੍ਰੈਕਟਿਸ ਹੋਈ ਹੋਈ, ਆਪਾਂ ਉਸ ਤਰੀਕੇ ਨਾਲ ਬਣਾ ਰਹੇ ਹਾਂ।
ਠੀਕ ਹੈ ਜੀ, ਆਹ ਪੱਤੀ ਬਣ ਗਈ। ਤਾਂ ਇਹਨੂੰ ਤੁਸੀਂ ਇਸ ਤਰ੍ਹਾਂ ਜਿਵੇਂ ਇੱਥੇ ਅਸੀਂ ਜੋੜ ਲਿਆ, ਤਾਂ ਇਹ ਤੋਂ ਅਸੀਂ ਚਾਰ ਪੱਤੀਆਂ ਐਵੇਂ ਇੱਧਰ, ਠੀਕ ਹੈ, ਇੱਕ ਇੱਧਰ, ਇੱਕ ਉੱਪਰ, ਤਾਂ ਇਹ ਤੋਂ ਵੀ ਫੁੱਲ ਬਣਾ ਸਕਦੇ ਹਾਂ ਅਸੀਂ, ਇਹਦੇ ਵਿੱਚ ਵੀ ਫੁੱਲ ਬਣਾ, ਜਿਵੇਂ ਆਹ ਵਾਲੀ ਚੀਜ਼ ਇੱਥੇ ਅਸੀਂ ਸਕੁਏਅਰ ਬਣੂਗਾ, ਹਨਾ? ਆਹ ਦੇਖੋ, ਇੱਥੇ ਸਕੁਏਅਰ ਬਣ ਗਿਆ ਤੇ ਇਹਦੇ ਵਿੱਚ ਅਸੀਂ ਪੱਤੀਆਂ ਬਣਾ ਸਕਦੇ ਹਾਂ ਛੋਟੀਆਂ ਇਸ ਤਰ੍ਹਾਂ ਦੀਆਂ, ਇਸ ਤਰ੍ਹਾਂ ਦੀਆਂ। ਅਸੀਂ ਇਸ ਤਰ੍ਹਾਂ ਦੀਆਂ ਇਹਦੇ ਵਿੱਚ ਛੋਟੀਆਂ ਪੱਤੀਆਂ ਲਾ ਕੇ ਇਹਨੂੰ ਮੇਨ ਫੁੱਲ ਵੀ ਬਣਾ ਸਕਦੇ ਹਾਂ। ਇਹਨੂੰ ਅਸੀਂ ਇੱਥੇ ਵੀ ਜੋੜ ਸਕਦੇ ਹਾਂ, ਇੱਥੇ ਜੋੜ ਕੇ ਵੀ ਇਹ ਛੋਟਾ ਫੁੱਲ ਬਣ ਜਾਊਗਾ। ਸੋ ਇਸ ਤਰੀਕੇ ਨਾਲ ਤੁਸੀਂ phulkari ਦਾ ਪੈਟਰਨ ਬਣਾ ਸਕਦੇ ਹੋ। ਜੇਕਰ ਤੁਹਾਨੂੰ ਮੇਰਾ ਕੰਮ ਵਧੀਆ ਲੱਗਦਾ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ, ਫੋਲੋ ਜ਼ਰੂਰ ਕਰੋ ਇੰਸਟਾਗ੍ਰਾਮ ਦੇ ਉੱਤੇ, ਵੱਧ ਤੋਂ ਵੱਧ ਆਰਡਰ ਦਿਓ। ਹੁਣ ਮੈਂ ਤੁਹਾਨੂੰ ਟੂਲ ਦਿਖਾਉਣੀ ਆ ਕਿ ਟੂਲ ਕਿਸ ਤਰ੍ਹਾਂ ਦਾ ਆਇਆ ਆਪਣੇ ਕੋਲ। ਹਾਂਜੀ, ਤੁਸੀਂ ਇਹ ਟੂਲ ਚੈੱਕ ਕਰ ਸਕਦੇ ਹੋ। ਇੱਕ ਜਿਹੜਾ ਦੁਪੱਟਾ ਆਪਾਂ ਮਜੈਂਟਾ ਕਲਰ ਦਾ ਲੈ ਕੇ ਆਏ ਹਾਂ, ਵੀਡੀਓ ਦੇ ਵਿੱਚ ਕਲਰ ਨਹੀਂ ਦਿਖ ਰਿਹਾ, ਹਲਕੇ ਜਿਹੇ ਗਾਜਰੀ ਜਿਹੇ ਕਲਰ ਦਾ ਦੁਪੱਟਾ ਇਹ। ਤਾਂ ਨੈਕਸਟ ਜਿਹੜੇ ਇਹ ਵਾਲੇ ਨੇ ਜੀ, ਇਹ ਟੁੱਲੀ ਕਲਰ ਦੇ ਨੇ। ਇਹ ਆਪਣੇ ਕੋਲੇ ਛੇ ਸੱਤ ਦੁਪੱਟੇ ਨੇ ਜਿਹੜੇ ਟੁੱਲੀ ਕਲਰ ਦੇ ਆ। ਆ ਹਲਕਾ ਜਿਹਾ, ਜਿਵੇਂ ਹਲਕਾ ਜਿਹਾ ਫੋਟੋ ਦੇ ਵਿੱਚ ਡਾਰਕ ਦਿਸ ਰਿਹਾ, ਉਹ ਦੇਖੋ ਮਜੈਂਟਾ ਕਲਰ ਵੀ ਜਿਹੜਾ ਪਿੰਕ ਕਲਰ ਆ ਉਹ ਦਿਸ ਰਿਹਾ ਦੂਰ ਕਰੇ ਤੋਂ। ਤਾਂ ਇਹ ਹਲਕਾ ਜਿਹਾ ਜਿਹੜਾ ਡਾਰਕ ਰੈੱਡ ਹੈ, ਮਹਿਰੂਨ ਨਹੀਂ ਹੈਗਾ, ਡਾਰਕ ਰੈੱਡ ਹੈ, ਉਹ ਟੁੱਲੀ ਕਲਰ ਹੈ। ਸੋ ਇਸ ਤਰ੍ਹਾਂ ਦੇ ਆਪਣੇ ਕੋਲੇ ਟੂਲ ਆਇਆ ਹੋਇਆ। ਜੇ ਆਪਾਂ ਇਹਦੀ ਗੱਲ ਕਰੀਏ ਜੀ ਟੂਲ ਦੀ ਕੁਆਲਿਟੀ ਦੀ, ਪ੍ਰੋਪਰ ਜਿਹੜੇ ਆਪਣੇ ਕੋਲੇ ਪਹਿਲਾਂ ਪੁਰਾਣੇ ਟੂਲ ਆਉਂਦੇ ਸੀ ਉਹ ਵਾਲਾ ਟੂਲ ਹੈ। ਜੇਕਰ ਕਿਸੇ ਮੇਰੀ ਭੈਣ ਨੂੰ ਟੂਲ ਵੀ ਚਾਹੀਦਾ ਤਾਂ ਅਸੀਂ ਤੁਹਾਨੂੰ ਟੂਲ ਵੀ ਭੇਜ ਦੇਵਾਂਗੇ। ਆ ਦੇਖੋ, ਇਹਦੇ ਵਿੱਚ ਨਾ ਹਲਕੀ ਜਿਹੀ ਟਰਾਂਸਪੇਰੈਂਸੀ ਹੁੰਦੀ ਹੈ ਟੂਲ ਦੇ ਵਿੱਚ। ਕਾਫੀ ਬੁਟੀਕਸ ਵਾਲੇ ਜਿਹੜੇ ਇਹਦੇ ਸੂਟ ਵੀ ਬਣਾ ਕੇ ਦੇ ਰਹੇ ਆ, ਅਸੀਂ ਵੀ ਸੂਟ ਬਣਾਉਣੇ ਆ, ਪਰ ਅਸੀਂ ਟੂਲ ਦਾ ਸੂਟ ਨਹੀਂ ਬਣਾਉਂਦੇ ਜੀ, ਅਸੀਂ ਨਾਲ ਮੈਚ ਕਰਕੇ ਵਧੀਆ ਵਾਲੀ ਕੈਮਰਿਕ ਕਾਟਨ ਲਗਾ ਕੇ ਸੂਟ ਬਣਾ ਕੇ ਦਿੰਨੇ ਆ। ਜੇਕਰ ਕਿਸੇ ਨੇ ਹੋਰ ਸਟੱਫ ਦੇ ਉੱਤੇ ਵੀ ਸੂਟ ਬਣਵਾਉਣੇ ਹੋਣ ਤਾਂ ਅਸੀਂ ਉਹ ਵੀ ਬਣਾ ਕੇ ਦੇ ਦਿਆਂਗੇ। ਸੋ ਤੁਸੀਂ ਵੱਧ ਤੋਂ ਵੱਧ ਆਰਡਰ ਕਰਨ ਦੇ ਲਈ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਸੋ ਇਸ ਤਰ੍ਹਾਂ ਦੀ ਮੈਂ ਕੋਸ਼ਿਸ਼ ਹੋਰ ਕਰਦੀ ਰਹੂੰਗੀ। ਵੱਧ ਤੋਂ ਵੱਧ ਸੋਹਣੇ ਤੋਂ ਸੋਹਣੇ ਕਮੈਂਟ ਕਰੋ, ਲਾਈਕ ਸ਼ੇਅਰ ਜਰੂਰ ਕਰੋ। ਵੀਡੀਓ ਵੇਖਣ ਦੇ ਲਈ ਸਾਰਿਆਂ ਦਾ thank you. ਆ ਦੇਖੋ, ਜਦੋਂ ਮੈਂ ਦੂਰ ਕਰਦੀ ਹਾਂ ਤਾਂ ਤੁਹਾਨੂੰ ਕਲਰ ਡਿਫਰੈਂਸ ਪਤਾ ਚੱਲ ਰਿਹਾ ਹੋਊਗਾ। ਆ ਲਾਈਟ ਕਲਰ ਆ, ਥੋੜਾ ਜਿਹਾ ਰੈੱਡ ਹੈ, ਤਾਂ ਆਹ ਪਿੰਕ ਹੈ। ਪਿੰਕ ਦੁਪੱਟਾ ਮੇਰੇ ਕੋਲੇ ਇੱਕੋ ਹੀ ਆ। ਜੇਕਰ ਕਿਸੇ ਨੂੰ ਚਾਹੀਦਾ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ, ਹੋਰ ਅਸੀਂ ਅਵੇਲੇਬਲ ਕਰਵਾ ਦੇਵਾਂਗੇ। ਵੀਡੀਓ ਦੇਖਣ ਦੇ ਲਈ thank you.